ਅੱਜ ਜਾਮਾਰਾਏ ਵਾਲਾ ਪੁਲ ਜੋ ਪਿਛਲੇ ਇੱਕ ਸਾਲ ਤੋਂ ਸਾਡੇ ਹਲਕਾ ਵਿਧਾਇਕ ਵੱਲੋਂ ਉਦਘਾਟਨ ਕੀਤਾ ਗਿਆ ਉਸਦਾ, ਤੇ ਸਾਲ ਤੋਂ ਉੱਪਰ ਸਮਾਂ ਲੰਘ ਚੁੱਕਾ, ਅਜੇ ਤੱਕ ਤੁਸੀਂ ਇਹ ਦੇਖ ਰਹੇ ਜੋ ਵੀ ਜਿਹੜਾ ਪੁਲ ਆ ਉਸੇ ਤਰੀਕੇ ਨਾਲ ਜਿਹੜਾ ਵਾ ਖਿਲਰਿਆ ਪਿਆ ਵਾ। ਤੇ ਜਿਹੜੇ ਲੋਕ ਆ ਇਸ ਲੋਕਲ ਪਿੰਡ ਆ ਇਸ ਇਲਾਕੇ ਦੇ, ਘੜਕਾ, ਗੁੱਜਰਪੁਰਾ, ਜਾਮਾਰਾ, ਮੁੰਡਾ ਪਿੰਡ, ਭੈਲ, ਕਾਫੀ ਪਿੰਡ ਆ ਜਿਨ੍ਹਾਂ ਨੂੰ ਰੋਜ਼ ਇਸ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਤੇ ਬੱਸਾਂ ਵੀ ਜਿਹੜਾ ਰਾਹੋਂ ਕਿਰਾਏ ਹੋ ਕੇ ਜਾਂਦੀਆਂ। ਤੇ ਸਾਡੇ ਨਾਲ ਇਸ ਇਲਾਕੇ ਦੇ ਲੋਕ, ਵੱਖ-ਵੱਖ ਪਿੰਡਾਂ ਦੇ ਲੋਕ ਜੁੜੇ ਆ, ਕਿਉਂਕਿ ਉਹਨਾਂ ਨਾਲ ਗੱਲਬਾਤ ਕਰਦੇ ਆ। ਤੇ ਨਾਲ ਹੀ ਸਾਡੇ ਜਮਹੂਰੀ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਮਨਜੀਤ ਸਿੰਘ ਬੱਗੂ, ਪਹਿਲਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਇਸ ਪੁਲ ਬਾਰੇ ਕੀ ਰੁਕਾਵਟ ਆ, ਕਿਉਂ ਨਹੀਂ ਪੁਲ ਇਹ ਬਣ ਰਿਹਾ। ਹਾਂਜੀ ਪ੍ਰਧਾਨ ਜੀ।
ਵੇਖੋ ਜੀ, ਇਹ ਜਿਸ ਤਰ੍ਹਾਂ ਸਾਡੇ ਸਾਥੀ ਨੇ ਦੱਸਿਆ ਪੁਲ ਦਾ ਵੀ ਸਾਲ ਤੋਂ ਉੱਪਰ ਉਦਘਾਟਨ ਕੀਤੇ ਨੂੰ ਚੱਲਿਆ ਤੇ ਸਾਡੀ ਸਰਕਾਰ ਕਹਿੰਦੀ ਅਸੀਂ ਵਿਕਾਸ ਕਰਾ ਰਹੇ, ਤੁਸੀਂ ਆ ਵਿਕਾਸ ਵੇਖ ਰਹੇ ਜੋ ਜਿਹੜਾ ਵਿਕਾਸ ਆ ਸਰੀਏ ਨੂੰ ਜੰਗਾਲ ਪੈ ਚੁ- ਪੈ ਚੁੱਕਾ ਵਾ।
ਆਇਆ ਜਿਹੜਾ ਤੇਰਾ ਹੀ ਜਾਂਦਾ ਵਾ।
ਜੇ ਹੁਣ ਪੁਲ ਬਣਦਾ ਵੀ ਆ ਤੇ ਸਰੀਏ ਨੇ ਸੀਮਟ ਨੂੰ ਛੱਡਣਾ ਫੜਨਾ ਨਹੀਂ ਤੇ ਲੋਕਾਂ ਦੀ ਮੁਸ਼ਕਲ ਇੰਨੀ ਆ ਵੀ ਅੱਜ ਸੀਜ਼ਨ ਫੇਰ ਕਣਕ ਦਾ ਚੱਲ ਪੈਣਾ, ਪਰ ਪੁਲ ਹਾਲੇ ਤਾਈਂ ਨਹੀਂ ਬਣਿਆ। ਇਹ ਰੋਜ਼ ਦਿਹਾੜੀ ਅੱਜ ਕੰਮ ਸ਼ੁਰੂ ਹੋ ਜਾਣਾ, ਭਲਕੇ ਸ਼ੁਰੂ ਹੋ ਜਾਣਾ। ਇਸ ਸਬੰਧ ਦੇ ਵਿੱਚ ਅਸੀਂ ਅਪੀਲ ਕਰਦੇ ਸਰਕਾਰ ਨੂੰ ਵੀ ਤੇ ਆਪਣੇ ਡੀਸੀ ਸਾਹਿਬ ਨੂੰ ਵੀ, ਨਹੀਂ ਤੇ ਅਸੀਂ ਅੱਠ ਤਰੀਕ ਨੂੰ ਜਿਹੜਾ ਉੱਥੇ ਧਰਨਾ ਲਿਖਿਆ ਵਾ, ਇਹ ਦੋ ਮੁੱਦਿਆਂ ਤੇ, ਇੱਕ ਜਿਹੜੇ ਕਿਸਾਨਾਂ ਨੇ ਦਰਖਾਸਤਾਂ ਦਿੱਤੀਆਂ ਪੈਸੇ ਕੱਟੇ ਵਾਲੇ ਤੇ ਇੱਕ ਜਿਹੜਾ ਇਹ ਪੁਲ ਆ, ਇਹਦੇ ਖਿਲਾਫ ਅਸੀਂ ਡੀਸੀ ਦਫ਼ਤਰ ਧਰਨਾ ਦੇਣਾ ਵਾ ਤੇ ਸਾਡੀ ਉੱਥੇ ਉੱਚ ਲੀਡਰਸ਼ਿਪ ਨੇ ਆਉਣਾ ਵਾ। ਜੇ ਇਹਦਾ ਮਸਲਾ ਨਾ ਲਿਆ ਤੇ ਉਧਰ ਹੀ ਸ਼ਾਮਾਂ ਨੂੰ ਉ- ਅਗਲਾ ਐਲਾਨ ਜਿਹੜਾ ਉੱਥੇ ਕੀਤਾ ਜਾਊਗਾ।
ਸਾਡੇ ਨਾਲ ਇਸ ਪਿੰਡ ਦੇ ਮੌਜੂਦਾ ਸਰਪੰਚ ਵੀ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਹਾਂਜੀ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਪੁਲ ਦਾ ਉ- ਉਦਘਾਟਨ ਆ ਜੀ ਦਸੰਬਰ ਦੋ ਹਜ਼ਾਰ ਚੌਵੀ ਦਾ ਹੋਇਆ ਜੀ, ਸੌਰੀ ਤੇਈ ਦਾ ਹੋਇਆ, ਚੌਵੀ ਦਾ ਹੋਇਆ, ਠੀਕ ਹੈ ਜੀ।
ਚੌਵੀ ਚ।
ਤੇ ਹੁਣ ਇਹਨੂੰ ਜਿਹੜਾ ਉਦਘਾਟਨ ਹੋਣ ਤੋਂ ਬਾਅਦ ਵੀ ਜਿਹੜਾ ਇਹਨੂੰ ਫੰਡ ਜਾਰੀ ਹੋਏ ਨੂੰ ਲਗਭਗ ਸੋਲਾਂ ਮਹੀਨੇ ਹੋ ਗਏ ਆ। ਇਹ ਪਤਾ ਨਹੀਂ ਕਿਉਂ ਨਹੀਂ ਬਣ ਰਿਹਾ। ਇਸ ਚੀਜ਼ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਕਿ ਫੰਡ ਜੇ ਜਾਰੀ ਨਾ ਹੋਏ ਹੋਣ ਤੇ ਫਿਰ ਤੇ ਆਪਾਂ ਥੋੜ੍ਹੀ ਬਹੁਤ ਮੰਨ ਸਕਦੇ ਹਾਂ ਕਿ ਸਰਕਾਰ ਕੋਲ ਫੰਡਾਂ ਦੀ ਘਾਟ ਆ, ਪਰ ਇਹਦੇ ਲਈ ਤੇ ਆਲਰੇਡੀ ਫੰਡ ਜਾਰੀ ਹੋ ਚੁੱਕੇ ਆ। ਤੇ ਸਾਡੇ ਪਿੰਡ ਦੇ ਮੋਹਤਬਰ ਸੱਜਣ ਗਏ ਸੀ ਜਿਹੜੇ ਪਾਰਟੀ ਨਾਲ, ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਆ ਤੇ ਐਮਐਲਏ ਸਾਹਿਬ ਨਾਲ ਨੇੜ ਰੱਖਦੇ ਆ, ਤੇ ਉਹਨਾਂ ਨੂੰ ਐਮਐਲਏ ਸਾਹਿਬ ਨੇ ਕਿਹਾ ਸੀ ਕਿ ਅੱਠਾਂ ਦਿਨਾਂ ਬਾਅਦ ਇਹ ਪੁਲ ਚਾਲੂ ਕਰ ਦਿੱਤਾ ਜਾਊਗਾ, ਇਹਦਾ ਕੰਮ ਸ਼ੁਰੂ ਕਰ ਦਿੱਤਾ ਜਾਊਗਾ। ਪਰ ਉਸ ਗੱਲ ਹੋਈ ਨੂੰ ਵੀ ਘੱਟੋ ਘੱਟ ਵੀਹ ਪੱਚੀ ਦਿਨ ਹੋ ਚੁੱਕੇ ਆ, ਪਰ ਅਜੇ ਤੱਕ ਇੱਥੇ ਵੀ ਕੋਈ ਵੀ ਸਾਨੂੰ ਹਿਲਜੁਲ ਹੁੰਦੀ ਨਹੀਂ ਦਿਖ ਰਹੀ। ਤੇ ਇਸ ਕਰਕੇ ਮਿਹਰਬਾਨੀ ਕਰਕੇ ਐਮਐਲਏ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਇਹ ਕੰਮ ਜਲਦੀ ਤੋਂ ਜਲਦੀ ਚਾਲੂ ਕੀਤਾ ਜਾਵੇ।
ਹਾਂਜੀ ਪ੍ਰਧਾਨ ਜੀ, ਝੋਨੇ ਦਾ ਸੀਜ਼ਨ ਫੇਰ ਚਾਲੂ ਹੋਣ ਵਾਲਾ ਵਾ, ਪਾਣੀ ਫੇਰ ਨਹਿਰ ਦੇ ਵਿੱਚ ਆ ਜਾਣਾ, ਪੁਲ ਅਜੇ ਤੱਕ ਨਹੀਂ ਇਹ ਬਣਿਆ, ਕੀ ਇਹਦੇ ਬਾਰੇ ਕਹਿਣਾ ਚਾਹੁੰਦੇ ਜੋ?
ਹਾਂਜੀ ਹਾਂਜੀ।
ਜੇ ਪੁਲ ਨਹੀਂ ਬਣਦਾ ਤੇ ਫਿਰ ਹੁਣ?
ਇਹਦੇ ਵਿੱਚ ਵੇਖੋ ਜੀ, ਆਪਣਾ ਸਾਡੇ ਨਗਰ ਚੋਂ ਗਏ ਸੀ ਐਮਐਲਏ ਸਾਹਿਬ ਦੇ ਕੋਲ ਵੀ, ਤੇ ਉਹਨਾਂ ਆਖਿਆ ਵੀ ਅੱਠਾਂ ਦਿਨਾਂ ਤੋਂ ਬਾਅਦ ਇਹ ਚਾਲੂ ਹੋ ਜਾਊਗਾ, ਪਰ ਇਹਦੇ ਕੁਛ ਵੀ ਨਹੀਂ ਹੋ ਰਿਹਾ। ਉੱਥੇ ਦਾ ਉੱਥੇ ਹੀ ਖੜੋਤਾ ਵਾ, ਜਿਸ ਤਰ੍ਹਾਂ ਸਰੀਏ ਆਪਣਾ ਜਿਹਨੂੰ ਜੰਗਾਲ ਪੈ ਰਿਹਾ ਵਾ। ਜੇ ਮੰਨ ਲਓ ਉੱਤੇ ਕੋਈ ਲੋਡ ਰੱਖ ਦਿੰਦੇ ਆ, ਕਿਤੇ ਵੀ ਇਹ ਪੁਲ ਡਿੱਗ ਸਕਦਾ ਜੇ ਜਲਦੀ ਤੋਂ ਜਲਦੀ ਨਾ ਬਣਿਆ। ਗਾਂਹ ਕਣਕ ਦਾ ਸੀਜ਼ਨ ਆਉਣ ਵਾਲਾ ਵਾ, ਕਿਸਾਨ ਤਾਂ ਅੱਗੇ ਪਰੇਸ਼ਾਨ ਆ। ਤੇ ਨਹੀਂ ਆਉਣ ਦੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਡੀਸੀ ਦਫ਼ਤਰ ਨੂੰ ਜਾ ਕੇ ਅਸੀਂ ਜਿੰਨੇ ਵੀ ਇੱਧਰ ਦੇ ਕਿਸਾਨ ਵਾ, ਮਜ਼ਦੂਰ ਲੈ ਕੇ ਤੇ ਡੀਸੀ ਦਫ਼ਤਰ 'ਤੇ ਅਸੀਂ ਜਾ ਕੇ ਧਰਨਾ ਦੇਵਾਂਗੇ, ਸੰਘਰਸ਼ ਸੰਘਰਸ਼ ਕਰਾਂਗੇ ਤੇ ਇਨਸਾਫ ਦੀ ਮੰਗ ਕਰਾਂਗੇ ਕਿ ਜਲਦੀ ਤੋਂ ਜਲਦੀ ਪੁਲ ਬਣਾਇਆ ਜਾਵੇ।
ਜੇ ਨਹੀਂ ਬਣਦਾ ਤੇ ਫਿਰ ਆਉਣ ਵਾਲੇ ਸਮੇਂ 'ਚ ਕੀ ਐਕਸ਼ਨ ਆ? ਸੰਘਰਸ਼ ਕਰੋਗੇ?